ਆ ਜਿਹੜੀ ਰੈਲੀ ਹੈ, ਬਹੁਤ ਅਹਿਮ ਰੈਲੀ ਹੈ ਯਾਰ। ਸਾਰਾ ਕੁਝ ਲਾ ਦਿਓ, ਸਾਰਾ ਕੁਝ। ਮੈਨੂੰ ਲੱਗਦਾ ਕੋਈ Akali ਵਰਕਰ ਘਰੇ ਨਾ ਰਹੇ। Akali ਬੀਜੇਪੀ ਤੇ ਨਾਲ ਤੁਸੀਂ ਆਪਣੇ ਘਰ ਵਾਲੀਆਂ ਨੂੰ ਵੀ ਨਾਲ ਹੀ ਲੈ ਆਇਓ, ਸਿੰਘਣੀਆਂ ਵੀ ਨਾਲ ਹੀ।
Shiromani Akali Dal ਜਿੰਦਾਬਾਦ, Shiromani Akali Dal ਜਿੰਦਾਬਾਦ।
ਹੈਂ, ਕਿਤੇ ਐ ਨਾ ਹੋਵੇ ਕਿ Akali ਇਕੱਲੇ ਬੰਦੇ ਦੇਖਣੇ ਤਾਂ ਮਤਲਬ ਸਾਰੇ ਛੜੇ ਹੋ ਜਾਣਗੇ। ਮੈਂ ਦੇਖਣਾ ਚਾਹੁੰਦਾ ਜਿਹਦੀ ਘਰ ਵਾਲੀ ਨਹੀਂ ਆਈ ਨਾ, ਉਹਦਾ ਕੰਮ ਉਹਦਾ ਸਸਪੈਂਡ ਹੈ Akali Dal ਚੋਂ। ਮੈਨੂੰ ਵੀ ਬੁਲਾਉਣੀ ਪੈਣੀ ਆਪਣੀ। ਕੀ ਜੀ ਦਫ਼ਤਰ ਆ ਸਾਰਾ ਤੁਹਾਡਾ ਹੀ ਹੁਣ, ਜਿੰਨਾ ਤੁਸੀਂ ਮਨ ਨੱਪ ਲਿਓ, ਜਿੰਨਾ ਸਾਡਾ ਸੀ ਨਹੀਂ ਕਬਜ਼ਾ।
ਕਬਜ਼ਾ ਕਰਨ ਵਾਲੀ ਗੱਲ ਹੈ, ਜਿੰਨਾ ਮਰਜ਼ੀ ਕਰ ਲਓ।
ਅੱਛਾ, ਇੱਕ ਹੁਣ ਉਹ ਟੀਵੀ ਵਾਲੇ ਨਾ ਕਰਿਓ ਯਾਰ, ਕਿਤੇ ਹੋਰ ਪੰਗਾ ਪਾ ਦਿਓ। ਅੱਛਾ, ਇੱਕ ਹੈ ਪੂਰੀਆਂ
ਜਿੰਨਾ ਜ਼ੋਰ ਲਾ ਸਕਦੇ ਸਾਰਾ ਸਾਰਾ ਟੱਬਰ ਵਾਲਾ ਹੀ ਕੰਮ।
ਮੈਂ ਕੀ ਕਿਹਾ ਕਿ ਘਰ ਵਾਲੀ ਰਹੇ ਨਾ ਕਿਸ ਦੀ ਯਾਰ। ਜਿੰਨੇ ਨੌਜਵਾਨ ਹੈ, ਮੈਂ ਕਹਿੰਦਾ ਕਿ ਇਹ ਟੈਸਟ ਹੈ।
ਸਾਰਾ ਸਾਰਾ ਪਰਿਵਾਰ।
ਮੈਨੂੰ ਤਾਂ ਅਸੀਂ ਦੱਸਾਂ ਕੀ ਹੈ, ਮੈਂ ਖੁੰਦਕ ਨਾ ਰੱਖੀਏ 15 ਨੂੰ। ਮੈਂ ਕਿਹਾ ਦੇਖੀ ਜੋ, ਮੈਂ ਕਿਹਾ ਭਾਵੇਂ ਜਿਹੜਾ ਮਰਜ਼ੀ ਦਿਨ ਰੱਖ ਲੈ, ਉਸੇ ਦਿਨ ਹੀ ਮੈਂ ਮਗਰ ਮਗਰ।
ਬੋਲੇ ਸੋਨਿਹਾ।
ਤੇ ਉਸ ਦਿਨ ਪਤਾ ਲੱਗ ਜੇ, ਇੱਕ ਜੋਸ਼ ਪੂਰਾ ਹੋਣਾ ਚਾਹੀਦਾ ਹੈ। ਜੋਸ਼, ਝੰਡੇ, ਨਾਰੇ, ਜਕਾਰੇ, ਮਹਿਲਾ ਹਿਲਾ ਦੀ ਹੋਵੇ ਕਿਲੇ ਜੇ ਨੂੰ ਜਿਹੜਾ ਹੈਗਾ। ਤੇ ਇੱਕ ਇੱਕ ਹਲਕੇ ਚੋਂ ਇੱਕ ਤਾਂ ਤੁਹਾਡੇ ਕੋਲੇ 100 200 ਬੱਸ ਆਊਗੀ, ਜਿਵੇਂ ਬਠਿੰਡੇ ਹੋਇਆ ਸੀ 100 200 ਬੱਸ ਆਈ ਸੀ, ਪਰ ਹਰ ਪਿੰਡ ਵਿੱਚੋਂ 10-10 ਕਾਰਾਂ ਵੀ ਆਈਆਂ ਸੀ। ਸਾਰੀਆਂ ਕਾਰਾਂ ਤੇ ਸਟਿੱਕਰ ਲੱਗਿਆ ਹੋਵੇ। ਹੁਣ ਮੈਂ ਇੱਕ ਸਟਿੱਕਰ ਬਣਾ ਰਿਹਾ ਸਾਰੇ Akali Dal ਦੇ ਵਰਕਰ ਨੂੰ, ਖਾਸ ਕਰ Akali Dal ਵਾਸਤੇ, ਬੀਜੇਪੀ ਵਾਲੇ ਬੀਜੇਪੀ ਬਣਾਉਣਗੇ, ਤੇ ਜੇ ਉਹ ਸਾਡਾ ਸਟਿੱਕਰ ਲਾਉਣਾ ਚਾਹਣਾ, ਬਹੁਤ most welcome. Proud to be Akali ਇੱਕ ਸਟਿੱਕਰ ਬਣਾਉਣਾ ਹੈ, Proud to be Akali. ਸੋ ਉਹ ਮੈਂ ਚਾਹਣਾ ਕਿ ਸਾਰੇ ਅਗਲੇ 2-4 ਮਹੀਨਿਆਂ 'ਚ ਮੈਂ Punjab 'ਚ ਜਿਹੜੀ ਵੀ ਕਾਰ ਜਾਂਦੀ ਹੋਵੇ, ਲਿਖਿਆ ਹੋਏ Proud to be Akali. ਸੋ ਉਹ ਸਟਿੱਕਰ ਸਾਰੀਆਂ ਗੱਡੀਆਂ ਅਸੀਂ ਪਹਿਲੇ ਹੀ ਦੇਵਾਂਗੇ, ਬਣਾ ਲਾਂਗੇ ਜਿਵੇਂ ਉੱਥੇ ਸੀ। ਆ ਜਗ੍ਹਾ ਮੈਨੂੰ ਲੱਗਦਾ ਬੜੀ ਕਾਮਯਾਬ ਹੈ। 150 Akali Dal ਦਾ ਦਫ਼ਤਰ ਬਣ ਸਕਦਾ ਇਹਦੇ ਵਿੱਚ ਹੀ।
ਰੈਡੀ ਹੋ ਗਈ, ਬਣੀ ਗਿਆ।
Badal ਸਾਹਿਬ ਪੂਰੇ 1:30 ਵਜੇ ਬੋਲਣ ਲੱਗ ਜਾਣਗੇ। ਅਸੀਂ ਹੁਣ ਸਿਸਟਮ ਬਣਾਇਆ ਹੈ। ਮੈਂ ਤਕਰੀਬਨ 1 ਵਜੇ, ਬੀਜੇਪੀ ਦੀ ਲੀਡਰਸ਼ਿਪ 12:30 ਵਜੇ, ਉਹ ਤੋਂ ਪਹਿਲੇ 1-1.5 ਘੰਟਾ ਜਿਹੜੇ ਦੋਨੋਂ ਦੀ ਲੀਡਰਸ਼ਿਪ ਬੋਲਣ ਲੱਗ ਜੂਗੀ। ਸੋ ਬੇਨਤੀ ਹੈ ਕਿ ਆਪਾਂ ਨੂੰ 10, 10:30, 11 ਵਜੇ ਪਹੁੰਚ ਜਾਈਏ।
ਅੱਛਾ, ਕਿਸੇ ਨੇ ਮੈਂ ਦੇਖਿਆ, ਕਿਸੇ ਨੇ ਉਹ ਬੰਦੇ ਚਾਹੀਦੇ ਜਿਹੜੇ ਬੈਠੇ ਰਹਿਣ ਇੱਥੇ, ਨਹੀਂ ਤਾਂ ਲੋਕੀ ਆ ਤਾਂ ਕੋਈ ਆ ਜਾਂਦਾ ਕੋਈ ਮੇਲੇ ਨੂੰ ਮੇਲਾ ਸਮਝ, ਮੇਲੇ ਸਮਝਣ ਵਾਲੇ ਬੰਦੇ ਨਾ ਲੈ ਕੇ ਆਈਏ, ਜਿਹੜੇ ਆਪਣੇ ਜਿਹਨਾਂ ਕਰੰਟ ਆ ਪੂਰਾ। 2-3 ਘੰਟੇ ਆ, 1:30 2 ਵਜੇ ਮਸਾਂ ਅਸੀਂ 2 ਵਜੇ ਤੱਕ ਅਸੀਂ ਖਤਮ ਕਰ ਦਾਂਗੇ, ਉਹਦੇ ਬਾਅਦ ਵਾਪਸ। ਪਰ ਉਦੋਂ ਤੱਕ ਕਿਸੇ ਨੇ ਵੀ ਨਹੀਂ ਜਾਣਾ ਨਹੀਂ। ਹੋਰ ਕੋਈ ਸੁਝਾਅ ਤੇ ਮੈਂ ਕੋਈ ਹੈ ਤਾਂ ਆਪਾਂ ਮੈਨੂੰ ਦੱਸ ਦਿਓ।